ਹੁਣ ਮੈਂ ਕੀ ਕਰਾਂ?
ਬਸ ਮੈਂ ਇੱਥੋਂ ਚੱਲ ਜਾਣਾ ਆ ਹੁਣ।
ਨਾ ਇਹ ਕਿੱਥੇ ਚੱਲਾ ਆ? ਇਹਨੂੰ ਸਾਡੀ ਕਿਤੇ ਗੱਲ ਤਾਂ ਨਹੀਂ ਪਤਾ ਲੱਗ ਗਈ?
ਤੂੰ ਜਾਂਦਾ ਹੈ ਜਾਣ ਦੇ।
ਇਹ ਕਾਗਜ਼ ਨਹੀਂ ਕਾਗਜ਼, ਇਹ ਤਾਂ ਦਿਲਵਰ ਦੀ ਕਬਰ ਵਾ ਕਬਰ। ਵਾਹ ਦੀਦੀ ਕੀ ਬਾਤ ਆ, ਦੇਖਣ ਨੂੰ ਤੂੰ ਬੜੀ ਭੋਲੀ ਆ ਪਰ ਦਿਮਾਗ ਤੇਰਾ ਬੜਾ ਸ਼ਾਤਰ ਆ।
ਏਦਾਂ ਹੀ ਆ ਫੇਰ।
Meri Asli Maa ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਗਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਚਾਚੂ, ਮੰਮਾ ਨਾ ਤੁਹਾਤੇ ਚੋਰੀ ਦਾ ਇਲਜ਼ਾਮ ਲਾਣਾ ਚਾਹੁੰਦੇ ਸੀਗੇ। ਮੰਮਾ ਨੇ ਨਾ ਤੁਹਾਡੇ ਬੈਗ 'ਚ ਪੈਸੇ ਪਾਏ ਸੀਗੇ। ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ।
ਦਿਲਵਰ, ਇਹ ਕੀ ਕਰ ਰਿਹਾ ਤੂੰ? ਕਿਤੇ ਜਾ ਰਿਹਾ ਤੂੰ? ਕਿਤੇ ਇਹਨੂੰ ਪਤਾ ਤਾਂ ਨਹੀਂ ਲੱਗ ਗਿਆ ਕਿ ਇਹਦੀ ਭਾਬੀ ਇੱਥੇ ਚੋਰੀ ਦਾ ਇਲਜ਼ਾਮ ਲਾਉਂਦੀ ਸੀ? ਇਹ ਤਾਂ ਤਾਂ ਨਹੀਂ ਆਪਣੇ ਪੈਕ ਕਰਦਾ ਪਿਆ ਕੱਪੜੇ, ਘਰ ਛੱਡ ਕੇ ਤਾਂ ਨਹੀਂ ਚੱਲਿਆ?
ਕੁਛ ਨਹੀਂ ਭਾ, ਕੱਪੜੇ ਪੈਕ ਕਰਦਾ ਆ।
ਕਿਉਂ, ਤੂੰ ਕਿਤੇ ਮੈਨੂੰ ਛੱਡ ਕੇ ਤਾਂ ਨਹੀਂ ਜਾ ਰਿਹਾ?
ਨਹੀਂ ਭਾ, ਮੇਰਾ ਹੁਣ ਇੱਥੇ ਦਿਲ ਨਹੀਂ ਲੱਗਦਾ, ਮੈਂ ਇੱਥੋਂ ਜਾ ਰਿਹਾ ਹਾਂ।
ਦਿਲਵਰ, ਮੈਂ ਤੈਨੂੰ ਨਹੀਂ ਜਾਣ ਦਿਆਂਗਾ, ਤੂੰ ਮੈਨੂੰ ਛੱਡ ਕੇ ਨਹੀਂ ਜਾ ਸਕਦਾ। ਦਿਲਵਰ, ਰੁਕ ਜਾ ਦਿਲਵਰ।
ਨਾ ਭਾ, ਹੁਣ ਨਾ ਰੋਕ ਮੈਨੂੰ।
ਨਹੀਂ ਨਹੀਂ, ਤੂੰ ਏਦਾਂ ਕਿਉਂ ਸੋਚਦਾ ਹੈ? ਕਿੱਥੇ ਜਾਣਾ ਤੂੰ?
ਮੈਨੂੰ ਜਾ ਲੈਣ ਦੇ ਬਸ।
ਕਿੱਥੇ ਜਾਣਾ, ਕਿੱਥੇ ਆ?
ਬਸ ਮੈਂ ਇੱਥੋਂ ਚੱਲ ਜਾਣਾ ਆ ਹੁਣ।
ਨਾ ਇਹ ਕਿੱਥੇ ਚੱਲਾ ਆ? ਇਹਨੂੰ ਸਾਡੀ ਕਿਤੇ ਗੱਲ ਤਾਂ ਨਹੀਂ ਪਤਾ ਲੱਗ ਗਈ?
ਤੂੰ ਜਾਂਦਾ ਹੈ ਜਾਣ ਦੇ। ਕੁੱਬੇ ਦੇ ਲੱਤ ਮਾਰੀ, ਕੁੱਬੇ ਦੇ ਰਾਸ ਆ ਗਈ, ਜਾਣ ਦੇ।
ਹੂੰ,
ਸਾਨੂੰ ਕੁਛ ਕਰਨ ਦੀ ਲੋੜ ਨਹੀਂ ਪੈਣੀ।
ਇਹ ਤਾਂ ਗੱਲ ਹੈਗੀ ਆ।
ਹਾਂ, ਐਵੇਂ ਮਿਹਨਤਾਂ ਕਰੀ ਜਾਓ, ਜਾਂਦਾ ਜਾਣ ਦੇ।
ਦਫਾ ਹੋਵੇ ਕੀ ਖਾਣਾ।
ਹਾਂ।
ਮੈਂ ਨਹੀਂ ਹੁਣ ਇੱਥੇ ਰੁਕ ਸਕਦਾ।
ਮੈਂ ਨਹੀਂ ਤੈਨੂੰ ਜਾਣ ਦੇਣਾ।
ਨਾ ਭਾ, ਮੈਂ ਤੇਰੇ ਤੇ ਭਾਬੀ ਦੇ ਵਿੱਚ ਨਹੀਂ ਆ ਸਕਦਾ, ਤੂੰ ਮੈਨੂੰ ਜਾ ਲੈਣ ਦੇ।
ਤੂੰ ਏਦਾਂ ਕਿਉਂ ਸੋਚਦਾ ਪਿਆ ਆ? ਇਹ ਘਰ ਜਿੰਨਾ ਮੇਰਾ ਓਨਾ ਤੇਰਾ ਵੀ ਆ।
ਤੂੰ ਸਾਡੇ ਵਿੱਚ ਨਹੀਂ ਆ ਰਿਹਾ, ਤੂੰ ਏਦਾਂ ਨਾ ਸੋਚ।
ਨਹੀਂ ਭਾ, ਮੇਰਾ ਜਾਣਾ ਹੀ ਚੰਗਾ ਹੈ। ਤੂੰ ਮੈਨੂੰ ਰੋਕ ਨਾ, ਮੈਨੂੰ ਜਾ ਲੈਣ ਦੇ ਮੈਨੂੰ।
ਨਹੀਂ ਦਿਲਬਰ, ਨਹੀਂ।
ਆ ਦੇਖੀ ਭੈਣੇ ਕਿੱਦਾਂ ਡਰਾਮੇ ਕਰਨ ਲੱਗਿਆ ਆ। ਜੇ ਜਾਣਾ ਆ ਤਾਂ ਬੰਦਾ ਆਰਾਮ ਨਾਲ ਚੱਲ ਜਵੇ। ਆਪਣੇ ਭਰਾ ਤੋਂ ਹਮਦਰਦੀਆਂ ਲੈਣ ਲਈ ਇਹ ਡਰਾਮੇ ਕਰਦਾ ਪਿਆ ਸਾਰੇ ਕਿ ਮੈਨੂੰ ਕਿਤੇ ਰੋਕ ਲਵੇ।
ਇਹ ਆਹੋ, ਇਹ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਨ ਦੀ ਆਦਤ ਹੁੰਦੀ ਆ।
ਹੂੰ ਹਾਂ, ਜਲ ਨਾ ਜੋਗਾ ਜਾਵੇ ਦਫਾ ਹੋਵੇ।
ਹੂੰ।
ਨਾ ਭਾ, ਮੈਨੂੰ ਮਜਬੂਰ ਨਾ ਕਰ, ਮੈਂ ਟੁੱਟ ਚੁੱਕਾ ਹਾਂ, ਮੈਨੂੰ ਜਾ ਲੈਣ ਦੇ। ਮੈਂ ਤਾਂ ਤੇਰੀ ਖੁਸ਼ੀ ਲਈ ਇੱਥੇ ਰਹਿ ਰਿਹਾ ਸੀ, ਪਰ ਹੁਣ ਮੈਨੂੰ ਇਦਾਂ ਲੱਗਦਾ ਹੈ ਕਿ ਤੇਰੀ ਖੁਸ਼ੀ ਮੇਰੇ ਤੋਂ ਬਗੈਰ ਹੀ ਹੈ।
ਨਹੀਂ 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 ਦਿਲਬਰ, ਮੇਰੀ ਖੁਸ਼ੀ ਤੇਰੇ ਨਾਲ ਹੀ ਆ ਭਰਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ।
ਹਾਂ, ਇਹ ਤਾਂ ਚਾਚੂ ਰੋਂਦੇ ਲੱਗਦੇ ਆ। ਚਾਚੂ ਤਾਂ ਘਰ ਛੱਡ ਕੇ ਚੱਲੇ ਆ, ਮੈਂ ਨਹੀਂ ਚਾਚੂ ਨੂੰ ਜਾਣ ਦੇਣਾ।
ਭਾ, ਮੈਨੂੰ ਨਾ ਰੋਕ, ਮੈਨੂੰ ਜਾ ਲੈਣ ਦੇ।
ਚਾਚੂ, ਤੁਸੀਂ ਕਿਤੇ ਨਾ ਜਾਓ, ਕਿਤੇ ਨਾ ਜਾਓ, ਤੁਸੀਂ ਮੈਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੇ। ਚਾਚੂ, ਚਾਚੂ, ਮੈਂ ਨਹੀਂ ਤੁਹਾਨੂੰ ਜਾਣ ਦੇਣਾ।
ਨਾ ਪੁੱਤ, ਨਾ ਪੁੱਤ, ਨਾ, ਛੱਡ ਦੇ ਮੇਰੀ ਲੱਤ, ਛੱਡ ਦੇ ਪੁੱਤ। ਨਾ ਪੁੱਤ ਨਾ, ਮੈਨੂੰ ਨਾ ਰੋਕ ਮੇਰਾ ਪੁੱਤ, ਨਾ ਰੋਕ ਮੈਨੂੰ ਪੁੱਤ, ਮੈਨੂੰ ਜਾ ਲੈਣ ਦੇ, ਜਾ ਲੈਣ ਦੇ ਪੁੱਤ ਮੈਨੂੰ, ਅੱਜ ਨਾ ਰੋਕ ਪੁੱਤ ਮੈਨੂੰ।
ਚਾਚੂ, ਮੈਂ ਨਹੀਂ ਜਾਣ ਦੇਣਾ ਤੁਹਾਨੂੰ, ਮੈਂ ਨਹੀਂ ਜਾਣ ਦੇਣਾ ਤੁਹਾਨੂੰ।
ਤੂੰ ਮੇਰੀ ਖਾਤਰ ਤਾਂ ਨਹੀਂ, ਇਸ ਮਾਸੂਮ ਖਾਤਰ ਤਾਂ ਰੁਕ ਜਾ। ਇਹ ਦੱਸ ਤੇਰੇ ਬਿਨਾਂ ਕਿੱਦਾਂ ਰਹੂਗੀ? ਦੇਖ ਕਿੱਦਾਂ ਤੇਰੀਆਂ ਮਿੰਨਤਾਂ ਕਰਦੀ ਪਈ ਆ। ਤੈਨੂੰ ਪਤਾ ਕਿ ਉਹ ਤੇਰੇ ਨਾਲ ਕਿੰਨਾ ਪਿਆਰ ਕਰਦੀ ਆ।
ਨਹੀਂ ਭਾ, ਮੇਰਾ ਕਿੱਥੇ ਇਹਦੇ ਬਿਨਾ ਮਨ ਲੱਗਣਾ, ਮੈਂ ਕਿੱਦਾਂ ਇਹਨੂੰ ਛੱਡ ਕੇ ਚੱਲ ਜਾਊਂਗਾ? ਇਹਨੂੰ ਨਿੱਕੀ ਜਿਹੀ ਨੂੰ ਮੈਂ ਆਪਣੇ ਹੱਥੀਂ ਪਾਲਿਆ ਆ। ਇੱਧਰ ਆ ਮੇਰਾ ਪੁੱਤ, ਕਿਤੇ ਨਹੀਂ ਜਾਂਦਾ ਪੁੱਤ, ਮੈਂ ਤੈਨੂੰ ਛੱਡ ਕੇ ਕਦੀ ਨਹੀਂ ਜਾਂਦਾ। ਤੂੰ ਰੋ ਨਾ ਮੇਰਾ ਪੁੱਤ।
ਦੇਖ ਕਿੱਦਾਂ ਡਰਾਮੇ ਕਰਦਾ ਆ। ਹੂੰ, ਵੜ ਗਿਆ ਨਾ ਅੰਦਰ। ਹੂੰ, ਮੇਰਾ ਭਰਾ ਮੇਰਾ ਭਰਾ, ਬਸ ਇਹੀ ਕਰਦਾ ਰਹਿੰਦਾ ਇਹ ਸਾਰਾ ਦਿਨ ਖੇਖਣ।
ਉਹੀ ਤਾਂ ਮੈਂ ਕਹਿੰਦੀ ਸੀ, ਮੈਂ ਕਿਹਾ ਸਾਨੂੰ ਤਾਂ ਕੁਝ ਕਰਨਾ ਹੀ ਨਹੀਂ ਪੈਣਾ, ਇਹ ਗਿਆ ਸਮਝੋ, ਪਰ ਇਹ ਕਿੱਥੇ, ਹੁਣ ਸਾਨੂੰ ਕਰਨਾ ਹੀ ਪੈਣਾ।
ਸਾਨੂੰ ਬੀ ਪਲਾਨ ਹੁਣ ਕਰਨਾ ਹੀ ਪੈਣਾ।
ਤੂੰ ਚੱਕ ਸਕੂਟਰੀ, ਚੱਲੀਏ ਕਚਹਿਰੀਆਂ ਨੂੰ, ਸੋਚੀਏ ਕੁਛ।
ਹੂੰ, ਜਾਣਾ ਹੀ ਪੈਣਾ।
ਅੱਜ ਤੋਂ ਬਾਅਦ ਇਹ ਗੱਲ ਮੈਨੂੰ ਦੁਬਾਰਾ ਨਾ ਸੁਣਨ ਚ ਆਵੇ ਕਿ ਤੂੰ ਘਰ ਛੱਡ ਕੇ ਜਾਣਾ। ਤੂੰ ਸੋਚਣਾ ਵੀ ਨਹੀਂ ਇਸ ਬਾਰੇ। ਜਿੰਨਾ ਮੇਰਾ ਹੱਕ ਆ ਘਰ ਚ, ਉਨਾ ਤੇਰਾ ਵੀ ਆ।
ਅੱਜ ਤਾਂ ਬੱਦਲ ਹੋਇਆ ਪਿਆ, ਮੌਸਮ ਠੰਡਾ ਆ।
ਤੂੰ ਦੇਖੀ ਚੱਲ ਅੱਜ ਮੈਂ ਕਿੱਦਾਂ ਬਿਜਲੀਆਂ ਲਸ਼ਕਾਉਂਦੀ ਇਹਨਾਂ ਦੀਆਂ। ਭੈਣੇ ਬੈਠ ਜਲਦੀ, ਅੱਜ ਤਾਂ ਇਹਦਾ ਕੰਡਾ ਕੱਢ ਕੇ ਹੀ ਹਟਣਾ।
ਉਹ ਬਹਿਨੀ ਆ, ਤੂੰ ਮੇਰੇ ਤੋਂ ਵੀ ਕਾਹਲੀ ਰਹਿਨੀ ਆ।
ਉਹ ਮੈਂ ਤਾਂ ਬਹੁਤ ਤੱਤੀ ਆ, ਮੇਰਾ ਹਿਸਾਬ ਨਹੀਂ ਕੋਈ ਲਾ ਸਕਦਾ ਅੱਜ।
ਚੱਲ ਚੱਲ।
ਮੇਰਾ ਤਾਂ ਸਾਰਾ ਪਲਾਨ ਚੌਪਟ ਹੋ ਗਿਆ। ਚੱਲ ਉੱਤਰ ਭੈਣੇ, ਚੱਲ।
ਕਿੱਥੇ ਨੂੰ ਚੱਲੀ ਆ? ਜਿਹੜੇ ਲੈ ਕੇ ਆਈ ਉਹ ਤਾਂ ਕੱਢ ਲਾ।
ਆਹੋ ਸੱਚ। ਇਹ ਕਾਗਜ਼ ਨਹੀਂ ਕਾਗਜ਼, ਇਹ ਤਾਂ ਦਿਲਵਰ ਦੀ ਕਬਰ ਵਾ ਕਬਰ।
ਚੱਲ ਆ ਵੀ ਕੰਮ ਨਿਬੜਿਆ, ਹੁਣ ਅੱਧਾ ਕੰਮ ਹੋ ਗਿਆ ਸਾਡਾ, ਜਿਹੜੇ ਕਾਗਜ਼ ਤਿਆਰ ਕਰਾ ਲਿਆਂਦੇ ਆ। ਹੁਣ ਰਹਿ ਗਏ ਸਾਈਨ ਕਰਾਉਣੇ ਤੇ।
ਹੋਰ ਕੀ, ਉਹ ਤਾਂ ਮੈਂ ਆਪੇ ਹੀ ਕਰਾ ਲੈਣੇ ਜਤਿੰਦਰ ਤੋਂ ਰਾਤ ਨੂੰ।
ਹੂੰ, ਸਾਈਨ ਕਰਾਉਂਗੀ ਤੂੰ? ਪਾਗਲ ਹੋ ਗਈ ਐ ਤੂੰ? ਇਹ ਸਾਈਨ ਕਰਾਊਗਾ ਹੁਣ ਦਿਲਵਰ, ਉਹ ਵੀ ਆਪ ਜਾ ਕੇ ਜਤਿੰਦਰ ਤੋਂ।
ਹੂੰ, ਉਹ ਕਿੱਦਾਂ?
ਉਹ ਵੀ ਦੱਸ ਦਿੰਨੀ ਐ ਤੈਨੂੰ। ਕਾਗਜ਼ ਲਿਆ ਕੁੜੀ ਦੀ ਐਡਮਿਸ਼ਨ ਦੇ, ਉਹ ਕਾਗਜ਼ ਤੂੰ ਲਾਣੇ ਉੱਪਰ, ਇਹ ਲਾਣੇ ਆ ਥੱਲੇ। ਇਹ ਫਿਰ ਭੇਜ ਦਿਲਵਰ ਦੇ ਹੱਥੋਂ ਜਤਿੰਦਰ ਦੇ ਕੋਲ। ਸਾਈਨ ਵੀ ਉਹੀ ਕਰਾਊਗਾ, ਫਸੂਗਾ ਵੀ ਫਿਰ ਉਹੀ।
ਵਾਹ ਦੀਦੀ ਕੀ ਬਾਤ ਆ, ਦੇਖਣ ਨੂੰ ਤੂੰ ਬੜੀ ਭੋਲੀ ਆ ਪਰ ਦਿਮਾਗ ਤੇਰਾ ਬੜਾ ਸ਼ਾਤਰ ਆ।
ਐਦਾਂ ਹੀ ਆ ਫਿਰ।
ਇਹ ਗੱਲ ਤੇਰੀ ਹੁਣ ਸਹੀ ਆ, ਦਿਲਵਰ ਨੇ ਤਾਂ ਹੁਣ ਫਸਣਾ ਹੀ ਫਸਣਾ ਆ, ਅੱਜ ਆਊ ਮਜ਼ਾ।
ਤੂੰ ਬਹੁਤੀ ਖੁਸ਼ ਨਾ ਹੋ, ਤੂੰ ਪਹਿਲਾਂ ਇਹ ਕਾਗਜ਼ ਭੇਜ ਦਿਲਵਰ ਕੋਲ, ਦੇਖੋ ਕਿੱਥੇ ਆ, ਉੱਥੇ ਹੀ ਚੱਲ ਜਾਵੇ ਦਫ਼ਤਰ ਉਹਦੇ, ਉੱਥੋਂ ਹੀ ਕਰਾਇਆ ਆਊਗਾ ਸਾਈਨ। ਪਹਿਲਾਂ ਕੰਮ ਹੋ ਲੈਣ ਤੇ ਫੇਰ ਖੁਸ਼ ਹੋਈ।
ਨਾ ਭੈਣੇ, ਮੈਂ ਤਾਂ ਤੇਰੇ ਨਾਲੋਂ ਵੀ ਕਾਹਲੀ ਆ, ਅੰਦਰ ਹੀ ਮਰਿਆ ਹੋਣਾ ਕਿਤੇ, ਮੈਂ ਹੁਣੇ ਹੀ ਭੇਜਦੀ ਆ ਉਹਨੂੰ।
ਚੱਲ ਫਿਰ ਦੇਖ ਜਾ ਕੇ।
ਹੂੰ, ਦੇਖ ਜਲ ਜਣਾ ਕਿੱਦਾਂ ਕੁੱਤੇ ਵਾਂਗ ਲਿਟਿਆ ਆ। ਕੋਈ ਨਾ ਪੁੱਤ, ਅੱਜ ਲੇਟ ਲਾ ਜਿਹੜਾ ਲੇਟਣਾ ਆ, ਅੱਜ ਤੋਂ ਬਾਅਦ ਤਾਂ ਨਹੀਂ ਤੂੰ ਇਸ ਬੈੱਡ ਤੇ ਲੇਟਦਾ। ਉਹ ਦਿਲਵਰ, ਕੋਈ ਘਰ ਦਾ ਕੰਮ ਵੀ ਕਰ ਲਿਆ ਕਰ, ਸਾਰਾ ਦਿਨ ਸੁੱਤਾ ਰਹਿਣਾ ਆ। ਤੇਰੀ ਮੈਂ ਭਤੀਜੀ ਦੀ ਐਡਮਿਸ਼ਨ ਕਰਾਣੀ ਆ, ਆਪਣੇ ਭਰਾ ਕੋ ਜਾ ਕੇ ਸਾਈਨ ਕਰਾ ਕੇ ਆ। ਪੰਜ ਮਿੰਟ ਚ ਘਰ ਆ ਜੀ ਵਾਪਸ। ਜਿਨੀ ਪੈਰੀ ਜਾਊਂਗਾ ਨਾ, ਉਨੀ ਪੈਰੀ ਵਾਪਸ ਆ ਜੀ। ਉੱਥੇ ਬਹਿ ਕੇ ਦੁੱਖੜੇ ਨਾ ਆਪਣੇ ਭਰਾ ਨਾਲ ਫੋਲੀ ਜਾਈ। ਮੈਂ ਪੰਜ ਮਿੰਟ ਦੇ ਵਿੱਚ ਵਾਪਸ ਆਣਾ ਚਾਹੀਦਾ ਤੂੰ। ਮੈਂ ਅੱਜ ਹੀ ਐਡਮਿਸ਼ਨ ਕਰਵਾਣੀ ਕੁੜੀ ਦੀ।
ਕੋਈ ਨਹੀਂ ਭਾਬੀ, ਮੈਂ ਜਾਇਆ ਨਾ ਹੁਣੀ।
ਚੱਲ ਜਾ, ਹੁਣੇ ਜਾ ਕੇ ਆ।
ਟਾਈਮ।
ਹੋਰ ਨਾ ਉੱਥੇ ਬੈਠ ਕੇ ਆਪਣੀਆਂ ਜਬਲੀਆਂ ਮਾਰੀ ਜਾਈ ਭਰਾ ਨਾਲ।
ਸ਼ੁਕਰ ਆ ਰੱਬ ਦਾ, ਭਾਬੀ ਦੇ ਵੀ ਮਨ ਸਮੱਤਿਆ ਬਈ, ਉਹਨੂੰ ਵੀ ਖਿਆਲ ਆ ਗਿਆ ਕਿ ਕੁੜੀ ਦੀ ਐਡਮਿਸ਼ਨ ਤਾਂ ਕਰਾ ਦਈਏ। ਚੱਲ ਮਨਾ, ਤੇਰਾ ਘੋੜਾ ਜਿੰਦਾਬਾਦ। ਇਨੀ ਦਾ ਕਹਿਣਾ ਵੀ ਨਹੀਂ ਹੈਗਾ ਕਿ ਸਕੂਟਰੀ ਜਾਂ ਮੋਟਰਸਾਈਕਲ ਲੈ ਜਾ, ਸਾਈਕਲ ਹੀ ਸਹੀ ਆਪਾਂ ਨੂੰ ਤਾਂ। ਭਾ।
ਹਾਂ ਦਿਲੋਂ, ਕਿੱਦਾਂ?
ਤੁਸੀਂ ਇੱਥੇ ਆ? ਮੈਂ ਉਧਰ ਦੂਜੇ ਦਫ਼ਤਰ ਗਿਆ ਸੀ।
ਉਹ ਨਹੀਂ, ਅੱਜ ਉਹ ਉੱਧਰ ਬੰਦਾ ਆਇਆ ਨਹੀਂ ਸੀ, ਫਿਰ ਮੈਂ ਕੰਮ ਸੀਗਾ ਮੈਨੂੰ, ਉਹਨਾਂ ਨੇ ਇੱਧਰ ਸ਼ਿਫਟ ਕਰਤਾ ਕਿ ਇੱਧਰ ਦਾ ਕੰਮ ਕਰ ਦਿਓ।
ਅੱਛਾ ਚਲੋ, ਆਹ ਨਾ ਕਾਗਜ਼ ਆ ਅ, ਅਵਨੀਤ ਦੇ ਐਡਮਿਸ਼ਨ ਦੇ, ਇਹ ਸਾਈਨ ਕਰ ਦਿਓ, ਅ, ਜਾ ਕੇ ਸਕੂਲੇ ਦੇ ਕੇ ਆਣੇ ਇਹ।
ਅੱਛਾ। ਅੱਛਾ ਅੱਛਾ ਅੱਛਾ, ਨਹੀਂ ਚੱਲ ਠੀਕ ਆ, ਠੀਕ ਆ। ਮੈਂ ਕਿਹਾ ਕਿ ਵੀ ਆਇਆ ਸੀ ਭਾਬੀ ਤੇਰੀ ਨੂੰ ਕਿ ਐਡਮਿਸ਼ਨ ਕਰਵਾ ਦੀ ਉਹਦੀ ਵੀ।
ਹੂੰ ਆਹੋ, ਚੰਗਾ ਕੀਤਾ, ਕੁੜੀ ਦੀ ਪੜ੍ਹਾਈ ਖਰਾਬ ਹੁੰਦੀ ਐਵੇਂ।
ਚੱਲ ਮੈਂ ਕਰ ਦਿੰਦਾ ਸੈਨ। ਆਹ ਲੈ ਫੜ ਕਾਗਜ਼।
ਹਾਂਜੀ।
ਚਾਹ ਪੀ ਲੈਂਦਾ?
ਨਾ ਬਸ ਚਲੀਏ, ਟਾਈਮ ਨਾਲ ਕੰਮ ਨਿਬੜੇ, ਮੁੜ ਕੇ ਛੁੱਟੀ ਦਾ ਟਾਈਮ ਹੋ ਜਾਣਾ ਫੇਰ।
ਹੂੰ, ਚਾਹ ਪੀਣ ਨੂੰ ਕਿੰਨਾ ਕੁ ਟਾਈਮ ਲੱਗਣਾ, ਪੀ ਜਾਂਦਾ।
ਕੋਈ ਨਹੀਂ, ਤੁਸੀਂ ਕਰੋ ਆਪਣਾ ਕੰਮ ਕਰੋ, ਤੁਸੀਂ ਕਾਹਨੂੰ ਆਪਣਾ ਟਾਈਮ ਖਰਾਬ ਕਰਨਾ। ਚੰਗਾ ਚੰਗਾ, ਮੈਂ ਚੱਲਦਾ ਫੇਰ।
ਚੱਲ ਠੀਕ ਆ। ਚੱਲ ਠੀਕ ਆ।
ਨਾ ਕਿੱਦਾਂ ਫੇਰ, ਚੱਲ ਗਿਆ ਕਿ ਨਹੀਂ ਦਿਲਵਰ?
ਉਹ ਮੈਂ ਕਿਹਾ ਉੜਦਾ ਹੀ ਗਿਆ, ਉੜਦਾ ਕਾਗਜ਼ ਲੈ ਕੇ। ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਂਦੀ, ਜੇ ਕਿਤੇ ਜਤਿੰਦਰ ਨੇ ਦੇਖ ਲਏ ਕਾਗਜ਼ ਫੇਰ ਕੀ ਬਣੂ?
ਨਾ ਫੇਰ ਕਿਆ ਬਣੂ? ਤੈਨੂੰ ਕਾਹਦੀ ਟੈਨਸ਼ਨ? ਜਤਿੰਦਰ ਨੂੰ ਭਾਵੇਂ ਅੱਜ ਪਤਾ ਲੱਗੇ ਚਾਹੇ ਕੱਲ, ਤੂੰ ਤਾਂ ਇੱਥੋਂ ਉਹਨੂੰ ਐਡਮਿਸ਼ਨ ਦੇ ਕਾਗਜ਼ ਦੇ ਕੇ ਤੋਰਿਆ, ਤੈਨੂੰ ਨਹੀਂ ਪਤਾ ਜ਼ਮੀਨ ਦੇ ਕਾਗਜ਼ ਕਿੱਥੋਂ ਆਏ ਆ।
ਓਏ ਇਹ ਤਾਂ ਮੈਂ ਸੋਚਿਆ ਹੀ ਨਹੀਂ।
ਜੇ ਫਸੂਗਾ ਤਾਂ ਨਾ ਦਿਲਵਰ ਹੀ ਫਸੂਗਾ। ਜੇ ਕੋਈ ਗੱਲ ਹੋਈ ਵੀ ਤਾਂ ਤੂੰ ਇਹੀ ਕਹਿਣਾ ਕਿ ਮੈਂ ਤਾਂ ਐਡਮਿਸ਼ਨ ਦੇ ਕਾਗਜ਼ ਦੇ ਕੇ ਤੋਰਿਆ ਸੀ, ਮੈਨੂੰ ਨਹੀਂ ਪਤਾ ਵੀ ਜ਼ਮੀਨ ਦੇ ਕਾਗਜ਼ ਇਹਨੇ ਕਿੱਥੋਂ ਲਾਏ ਆ।
ਹੁਣ ਤੇਰੀ ਗੱਲ ਮੇਰੇ ਸਮਝ ਪੈ ਗਈ ਆ। ਹੁਣ ਤੂੰ ਦੇਖ ਫਿਰ ਇਹਦਾ ਬੋਰੀ ਬਿਸਤਰਾ ਕਿੱਦਾਂ ਹੁੰਦਾ ਬਾਹਰ।
ਉਹ ਘਰੋਂ ਬਾਹਰ, ਫਿਰ ਸਾਡਾ ਹੀ ਰਾਜ ਆ ਇੱਥੇ।
ਹਾਂ, ਇਹ ਤਾਂ ਅੱਜ ਫਸਿਆ ਹੀ ਲੈ।
ਮੰਮੀ ਤਾਂ ਚਾਚੂ ਨੂੰ ਬਾਹਰ ਕੱਢਣ ਲਈ ਨਵੀਂ ਸਾਜ਼ਿਸ਼ ਘੜਦੇ ਆ। ਹੁਣ ਤਾਂ ਮੈਂ ਚਾਚੂ ਦੀ ਮਦਦ ਵੀ ਨਹੀਂ ਕਰ ਸਕਦੀ, ਨਾ ਹੀ ਇਹ ਰੁਕਦੇ ਆ। ਹੁਣ ਮੈਂ ਕੀ ਕਰਾਂ?